ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਬਾਈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਹੁੰਚੇ ਵੇ ਬਾਈ ਆਪਾਂ ਲੁਧਿਆਣੇ ਦੇ ਨਾਲ ਪਿੰਡ ਹਸਨਪੁਰ। ਗੁਰਪ੍ਰੀਤ ਵੀਰ, ਤੁਹਾਨੂੰ ਪਤਾ ਵੀ ਸੁਸਾਇਟੀ ਚੱਲਦੀ ਆ ਮਨੁੱਖਤਾ ਦੀ ਸੇਵਾ, ਇਹ ਵੀ ਵੀਰ ਦੀ ਸੇਵਾ ਬਹੁਤ ਬੜੀ ਹੈ। ਵੀ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਤੇ ਵੀ ਮਨ ਕਰਿਆ ਚਲੋ ਮਹਾਰਾਜ ਨੇ ਸਬੱਬ ਵੀ ਬਣਾਇਆ ਵੀ ਬੰਦਾ ਸੋਚਦਾ ਤਾਂ ਬਹੁਤ ਕੁਛ ਆ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ, ਵੀ ਟਾਈਮ 'ਚ ਹੀ ਟਾਈਮ ਕੱਢਣਾ ਪੈਂਦਾ। ਤੇ ਪਹੁੰਚੇ ਵੇ ਜੀ ਅੱਜ ਮਨੁੱਖਤਾ ਦੀ ਸੇਵਾ ਵਾਲੇ ਦੀ ਵੀ ਅੰਦਰ ਜਾਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿੱਕਣਾ ਵੀ ਵੀਰ ਨੂੰ ਮਿਲਣ ਆਏ ਗੁਰਪ੍ਰੀਤ ਨੂੰ, ਪਤਾ ਉਰੇ ਆ ਕੇ ਲੱਗਿਆ ਨੰਬਰ ਹੈ ਨਹੀਂ ਤਾਂ ਵੀ ਹੈ ਨਹੀਂ ਤਾਂ ਚਲੋ ਵੀ ਅੰਦਰ ਵੀ ਜਾਂਦੇ ਆ। ਬਾਕੀ ਬਾਈ ਬਹੁਤ ਵਧੀਆ ਲੋਕੇਸ਼ਨ ਹੈ ਬਾਹਰ ਤੇ ਬਣੀ ਵੀ, ਹਾਂ ਸਾਰੀ ਟੋਟਲੀ ਟੋਟਲੀ। ਬਾਕੀ ਹਾਂ ਚੱਲੀਏ ਫਿਰ ਅੰਦਰ ਨੂੰ।
ਹਾਂਜੀ, ਚਲੋ।
ਲੈ ਬਾਈ ਮੇਰਾ ਆੜੀ ਆਇਆ ਵਾ ਨਾਲ ਬਿੱਟੂ,
ਸਤਿ ਸ਼੍ਰੀ ਅਕਾਲ ਜੀ।
ਸਾਡੀ ਜੋੜੀ ਕਾਇਮ ਰਹਿੰਦੀ ਹੈ। ਬਿੱਟੂ ਨੇ ਮੈਨੂੰ ਪਿਛਲੇ ਸਾਲ ਕਿਹਾ ਤਾਂ ਵੀ ਜਾਣਾ, ਠੀਕ ਹੈ।
ਹਾਂ, ਇਕੱਠੇ। ਹੂੰ, ਇਸ ਵਾਰ ਅਸੀਂ ਆ ਗਏ।
ਲੈ ਬਾਈ ਅੰਦਰ ਚੱਲਦੇ ਆ, ਬਾਕੀ ਹਲੇ ਬਾਈ ਬਾਹਰ ਖੜੇ ਆ। ਚਲੋ ਚਲੋ ਚੱਲਦੇ ਆ ਬਾਈ ਅੰਦਰ ਨੂੰ।
ਟੋਟਲ ਸਤਾਹਠ ਸੌ ਦੇ ਕਰੀਬ ਮੈਂਬਰ ਰੈਸਕਿਊ ਕਰ ਚੁੱਕੇ ਹਾਂ ਜੀ, ਜਿਹਦੇ ਵਿੱਚੋਂ ਅੱਠ ਸੌ ਤੇਰਾਂ ਮੈਂਬਰਾਂ ਦੀ ਡੈਥ ਹੋ ਚੁੱਕੀ ਆ। ਉਹ ਜਿਹੜੇ ਵੀ ਧਰਮ ਦੇ ਸੀਗੇ, ਉਹਨਾਂ ਦੇ ਰੀਤੀ ਰਿਵਾਜਾਂ ਅਨੁਸਾਰ ਹੀ ਉਹਨਾਂ ਦੇ ਦਾਹ ਸੰਸਕਾਰ ਕੀਤੇ ਗਏ ਜਾਂ ਉਹਨਾਂ ਨੂੰ ਦਫਨਾਇਆ ਗਿਆ। ਨੌ ਸੌ ਦੇ ਲਗਭਗ ਮੈਂਬਰ ਅੱਜ ਆਪਣੇ ਕੋਲੇ ਰਹਿ ਰਹੇ ਨੇ। ਪੰਜ ਹਜ਼ਾਰ ਦੇ ਕਰੀਬ ਮੈਂਬਰ ਨੇ ਜਿਹੜੇ ਠੀਕ ਹੋ ਕੇ ਆਪਣੇ ਪਰਿਵਾਰਾਂ 'ਚ ਜਾ ਚੁੱਕੇ ਨੇ। ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ ਜੀ, ਅਸੀਂ ਲਵਾਰਸ ਕੇਸਾਂ ਦੇ ਕੰਮ ਕਰਦੇ ਹਾਂ। ਲਵਾਰਸ ਬਹੁਤ ਦੁਨੀਆ ਤੁਰੀ ਫਿਰਦੀ ਆ, ਆਪਾਂ ਸਾਰਿਆਂ ਨੂੰ ਇੱਥੇ ਨਹੀਂ ਰੱਖ ਸਕਦੇ। ਅਸੀਂ ਉਹਨਾਂ ਲਵਾਰਸਾਂ ਨੂੰ ਇੱਥੇ ਲੈ ਕੇ ਆਉਂਦੇ ਹਾਂ ਜਿਨ੍ਹਾਂ ਦਾ ਕੋਈ ਨਾ ਕੋਈ ਮੈਡੀਕਲ ਇਸ਼ੂ ਹੁੰਦਾ, ਜਿਵੇਂ ਕਿਸੇ ਦੇ ਕੋਈ ਸੱਟ ਫੇਟ ਲੱਗੀ ਆ ਜਾਂ ਕਿਸੇ ਦੀ ਕੋਈ ਸਰਜਰੀ ਹੋਣੀ ਆ, ਜਾਂ ਫਿਰ ਕੋਈ ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਹੈ, ਇੱਟਾਂ ਪੱਥਰ ਰੋੜੇ ਮਾਰਦਾ ਫਿਰਦਾ, ਜਾਂ ਫਿਰ ਕਿਸੇ ਦੇ ਕੋਈ ਬਹੁਤ ਵੱਡੇ ਵੱਡੇ ਜ਼ਖਮ ਨੇ, ਜਿਹੜੇ ਜ਼ਖਮ ਖਰਾਬ ਹੋ ਚੁੱਕੇ ਨੇ, ਉਹਨਾਂ ਜ਼ਖਮਾਂ 'ਚ ਜੀਵ ਜੰਤੂ ਪੈ ਗਏ ਨੇ। ਆਪਾਂ ਉਹ ਜਿਹੇ ਮੈਂਬਰਾਂ ਨੂੰ ਇੱਥੇ ਲਿਆਈਦਾ, ਲਿਆ ਕੇ ਉਹਨਾਂ ਦਾ ਇਲਾਜ ਕਰਦੇ ਹਾਂ। ਇਲਾਜ ਤੋਂ ਉਪਰੰਤ ਜਦੋਂ ਤੰਦਰੁਸਤ ਹੋ ਜਾਂਦੇ, ਫਿਰ ਬਾਅਦ 'ਚ ਆਪਾਂ ਉਹਨਾਂ ਤੋਂ ਪੁੱਛ ਪੜਤਾਲ ਕਰਦੇ ਹਾਂ, ਬਈ ਤੁਹਾਡਾ ਘਰ-ਬਾਰ ਕਿੱਥੇ ਆ, ਪਰਿਵਾਰ ਕਿੱਥੇ ਆ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿੱਥੋਂ ਦੇ ਜੰਮਪਲ ਨੂੰ। ਜੋ ਵੀ ਉਹ ਦੱਸ ਪਾਉਂਦੇ ਨੇ, ਉਹਨਾਂ ਨੂੰ ਦੱਸਣ ਦੇ ਅਕੋਰਡਿੰਗ ਫਿਰ ਉਹਨਾਂ ਦੇ ਪਰਿਵਾਰਾਂ ਨੂੰ ਲੱਭੀਦਾ ਵਾ। ਲੱਭ ਕੇ ਉਹਨਾਂ ਦੇ ਪਰਿਵਾਰਾਂ ਨੂੰ ਫਿਰ ਇੱਥੇ ਬੁਲਾਈਦਾ, ਬੁਲਾ ਕੇ ਉਹਨਾਂ ਨਾਲ ਬਿਠਾ ਕੇ ਗੱਲਬਾਤ ਕਰੀਦੀ ਆ। ਉਹਨਾਂ ਨੂੰ ਪਹਿਲਾਂ ਵਾਲੀਆਂ ਫੋਟੋਆਂ ਵੀਡੀਓ ਦਿਖਾਈ, ਤੁਹਾਡਾ ਮੈਂਬਰ ਸਾਨੂੰ ਆਹ ਹਾਲਾਤਾਂ 'ਚ ਮਿਲਿਆ ਸੀ, ਹੁਣ ਇਹ ਬਿਲਕੁਲ ਤੰਦਰੁਸਤ ਹੋ ਚੁੱਕਿਆ, ਕੀ ਤੁਸੀਂ ਇਹਨੂੰ ਘਰੇ ਲੈ ਕੇ ਆਉਣਾ ਚਾਹੁੰਦੇ ਹੋ? ਜੇ ਪਰਿਵਾਰ ਸਹਿਮਤ ਹੋ ਜਾਂਦਾ ਤਾਂ ਆਪਾਂ ਘਰੇ ਭੇਜ ਦਈਦਾ, ਜੇ ਨਹੀਂ ਸਹਿਮਤ ਤਾਂ ਆਪਾਂ ਨੂੰ ਇੱਥੇ ਰੱਖਣ ਦੇ ਵਿੱਚ ਕੋਈ ਇਤਰਾਜ਼ ਨਹੀਂ, ਆਪਾਂ ਇੱਥੇ ਰੱਖ ਲਈਦਾ ਜੀ। ਬਾਕੀ ਅਜੇ ਆਪਾਂ ਅੱਗੇ ਚੱਲਦੇ।
ਲੋ ਬਾਈ ਪਹੁੰਚੇ ਵੇ ਆ ਸੁਪਨਿਆਂ ਦੇ ਘਰ, ਮਨੁੱਖਤਾ ਦੀ ਸੇਵਾ, ਪਿੰਡ ਹਸਨਪੁਰ, ਸਭ ਤੋਂ ਵੱਡੀ ਸੇਵਾ।
ਬਹੁਤ ਬਾਈ ਮਨ ਦੇ ਵਿੱਚ ਕਰੀਜ਼ ਤੀ ਵੀ ਉਰੇ ਆਉਣਾ ਵੀ ਮਹਾਰਾਜ ਨੇ ਚਲੋ ਵੀ ਸਮਝ ਲਓ ਵੀ ਜਿੰਨੀ ਕੁ ਆਪਣੀ ਕਹਿੰਦੇ ਵੀ ਹੁੰਦਾ ਬੰਦਾ ਹੈਸੀਅਤ ਦੇ ਮੁਤਾਬਕ ਵੀ। ਦੇਖੋ ਬਾਈ ਬਿਲਡਿੰਗ ਬਣ ਰਹੀ ਜਿਹੜੀ ਨਵੀਂ, ਠੀਕ ਨੀ ਬਾਈ, ਡੋਨੇਟ ਕਰਦੇ ਜਿਹੜੇ ਬੰਦੇ ਸਾਰੇ। ਤੇ ਛੇ ਮੰਜ਼ਲੀ ਬਣ ਰਹੀ ਹੈ ਜੀ ਇਹ ਬਿਲਡਿੰਗ। ਲਓ ਬਾਈ, ਆਹ ਬਾਈ ਵੀਰ ਜਿਹੜਾ ਸੇਵਾ ਕਰਦਾ। ਚੱਲਦੇ ਉੱਪਰ। ਹਾਂ ਵੀ ਬਿੱਟੂ,
ਵਧੀਆ ਹੂੰ ਵਧੀਆ ਕੰਮ ਕਰ ਰਹੇ ਹਾਂ।
ਵਧੀਆ ਨਾ? ਬਹੁਤ ਵਧੀਆ ਅਰੇਂਜਮੈਂਟ ਆ ਬਾਈ ਸਾਰਾ ਹੀ ਟੋਟਲੀ ਬਾਈ। ਮਨ ਬਹੁਤ ਲੱਗਦਾ, ਵੀਰ ਜੀ ਦੱਸਣ ਵਾਲੇ ਵੀ ਸਾਰਾ ਕੁਝ ਨਾਲ ਦੀ ਨਾਲੇ ਦੱਸ ਵੀ ਰਹੇ ਆ, ਟੋਟਲੀ ਵੀ ਪੂਰਾ ਗਾਈਡ ਕਰ ਰਹੇ ਆ।
ਇਸ ਟਾਈਮ ਆਪਣੇ ਕੋਲੇ ਅੱਠ ਸੌ ਚੁਹੱਤਰ ਜਾਂ ਪਝੱਤਰ ਦੀ ਇਸ ਟਾਈਮ ਐਂਟਰੀ ਗਿਣਤੀ ਹੈਗੀ ਅੱਜ ਦੀ, ਜਿਹੜੇ ਆਪਣੇ ਕੋਲ ਇੱਥੇ ਰਹਿ ਰਹੇ ਨੇ। ਟੋਟਲ ਤਾਂ ਹੁਣ ਤੱਕ ਆਪਾਂ ਸਤਾਹਠ ਸੌ ਦੇ ਕਰੀਬ ਰੈਸਕਿਊ ਕਰ ਚੁੱਕੇ ਹਾਂ ਸੋਲਾਂ ਤੋਂ ਲੈ ਕੇ। ਇਹ ਸਾਡਾ ਰਸੋਈ ਘਰ ਆ ਜੀ, ਪ੍ਰਸ਼ਾਦਾ ਪਾਣੀ ਗੁਰੂ ਕਾ ਲੰਗਰ ਇੱਥੇ ਤਿਆਰ ਹੁੰਦਾ ਵਾ। ਇੱਥੇ ਵੀ ਸਾਡੀ ਇੱਕ ਅਠਾਈ ਤੋਂ ਤੀਹ ਜਣਿਆਂ ਦੀ ਟੀਮ ਕੰਮ ਕਰਦੀ ਹੈ ਜੀ। ਸਾਡੇ ਉਹ ਵੀਰ ਨੇ ਜਿਨ੍ਹਾਂ ਨੂੰ ਕਿਸੇ ਟਾਈਮ ਆਪਾਂ ਬਹੁਤ ਮਾੜੇ ਹਾਲਾਤਾਂ 'ਚ ਲੈ ਕੇ ਆਏ ਸੀਗੇ, ਅੱਜ ਉਹ ਸਾਰੇ ਤੰਦਰੁਸਤ ਹੋ ਕੇ ਆਪਣੇ ਨਾਲ ਸੇਵਾ ਕਰਾ ਰਹੇ ਨੇ।
ਲੋ ਬਾਈ ਬਾਪੂ ਜੀ ਆਏ, ਸਤਿ ਸ਼੍ਰੀ ਅਕਾਲ ਜੀ।
ਕੋਈ ਪ੍ਰਸ਼ਾਦੇ ਬਣਾ ਰਿਹਾ, ਕੋਈ ਦਾਲਾਂ ਸਬਜ਼ੀਆਂ ਬਣਾ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਸਬਜ਼ੀਆਂ ਕੱਟ ਰਿਹਾ, ਕੋਈ ਫਲ ਫਰੂਟ ਕੱਟ ਰਿਹਾ। ਸਾਰੇ ਵੀਰ ਅਲੱਗ-ਅਲੱਗ ਸੇਵਾਵਾਂ ਕਰਦੇ ਨੇ। ਅਸੀਂ ਸਮੇਂ-ਸਮੇਂ 'ਤੇ ਨਾ ਵੀਰਾਂ ਦੀਆਂ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਰਹਿੰਦੇ ਸੇਵਾ ਕਰਦਿਆਂ ਦੀਆਂ। ਅੱਜ ਇਹਨਾਂ ਵੀਰਾਂ ਨੂੰ ਤੰਦਰੁਸਤ ਦੇਖ ਕੇ ਇਹਨਾਂ ਦੇ ਪਰਿਵਾਰ ਵੀ ਵਾਪਸ ਆ ਗਏ ਨੇ। ਵੀਡੀਓ 'ਚ ਤੰਦਰੁਸਤ ਦੇਖ ਕੇ ਇਹਨਾਂ ਦੇ ਪਰਿਵਾਰ ਇਹਨਾਂ ਨੂੰ ਮਿਲਣ ਵੀ ਆਉਂਦੇ ਨੇ, ਘਰੇ ਵੀ ਲੈ ਕੇ ਆਉਣਾ ਚਾਹੁੰਦੇ ਨੇ। ਅਸੀਂ ਵੀ ਚਾਹੁੰਦੇ ਜਿਹੜਾ ਅਗਲਾ ਜੀਵਨ ਆ ਪਰਿਵਾਰਾਂ 'ਚ ਗੁਜ਼ਾਰਨ ਤਾਂ ਜ਼ਿਆਦਾ ਵਧੀਆ ਗੱਲ ਆ, ਪਰ ਹੁਣ ਇਹ ਆਪ ਨਹੀਂ ਜਾ ਰਹੇ। ਇਹ ਕਹਿੰਦੇ ਮਾੜੇ ਸਮੇਂ ਦਾ ਸਾਡੇ ਪਰਿਵਾਰਾਂ ਨੇ ਸਾਡਾ ਸਾਥ ਦਿੱਤਾ, ਸਾਨੂੰ ਮਰਨ ਲਈ ਛੱਡਤਾ ਸੀ, ਸਾਨੂੰ ਇੱਥੋਂ ਨਵੀਂ ਜ਼ਿੰਦਗੀ ਮਿਲੀ ਹੈ, ਸਾਡਾ ਇਹੀ ਪਰਿਵਾਰ ਆ। ਜਿਹੜਾ ਅਗਲਾ ਜੀਵਨ ਅਸੀਂ ਇੱਥੇ ਰਹਿ ਕੇ ਸੇਵਾ ਕਰਕੇ ਗੁਜ਼ਾਰਨਾ ਚਾਹੁੰਦੇ ਹਾਂ। ਸਾਰੇ ਦੇ ਸਾਰੇ ਜਿਹੜੇ ਕੰਮ ਕਰਦੇ ਨੇ ਸੇਵਾ ਨੂੰ ਸਮਰਪਿਤ ਜੀ। ਇਹ ਬਾਪੂ ਠੀਕ ਹੈ ਜੀ, ਬਿਲਕੁਲ ਇਹ ਆਪਣੇ ਨਾਲ ਇਹ ਵੀ ਸੇਵਾ ਕਰਾਉਂਦਾ ਬਾਈ। ਇਹਦਾ ਵੀ ਘਰ ਲੱਭ ਚੁੱਕਿਆ ਵਾ, ਹੁਸ਼ਿਆਰਪੁਰ ਕੋਲੇ ਪਿੰਡ ਆ। ਬਾਪੂ ਘਰੇ ਗਿਆ ਸੀਗਾ ਪਰ ਇਹਦਾ ਜੀਅ ਨਹੀਂ ਲੱਗਿਆ, ਫਿਰ ਸਾਡੇ ਕੋਲ ਆ ਗਿਆ ਵਾਪਸ, ਕਹਿੰਦਾ ਮੈਂ ਇੱਥੇ ਹੀ ਸਾਡੇ ਨਾਲ ਸੇਵਾ ਕਰਾਉਂਦਾ। ਜਿਹੜੇ ਬਾਪੂ ਬਜ਼ੁਰਗ ਆਪਣੇ ਵੀਲ ਚੇਅਰਾਂ 'ਤੇ ਬੈਠੇ ਨੇ ਜਾਂ ਬੋਕਰਾਂ ਚੱਲਦੇ ਚੱਲਣਾ ਫਿਰ ਦਿੱਕਤ ਆ, ਉਹਨਾਂ ਨੂੰ ਚਾਹ ਪਾਣੀ ਛਕਾਉਣਾ, ਰੋਟੀ ਪਾਣੀ ਛਕਾਉਣਾ, ਉਹਨਾਂ ਦਾ ਕੋਈ ਨੂੰ ਕੋਈ ਵਾਸ਼ਰੂਮ ਕਰਾਉਣਾ ਵਾ, ਪੋਟ ਖਾਲੀ ਕਰਨਾ, ਸਾਰੇ ਬਿਮਾਰੀ ਬਾਪੂ ਸਾਡੇ ਨਾਲ ਆਏ ਜੀ ਸੇਵਾ ਦਾ ਵਲੰਟੀਅਰ ਬਣ ਕੇ ਕਰਦਾ।
ਠੀਕ ਹੈ,
ਆ ਜਾਓ।
ਠੀਕ ਹੈ ਜੀ, ਧੰਨਵਾਦ। ਲੋ ਬਾਈ ਆ ਚੱਲਦੀ ਬਾਈ ਸੇਵਾ ਇੱਧਰ ਸਾਰੇ। ਮਨ ਨੂੰ ਬਾਈ ਤਸੱਲੀ ਜੀ ਮਿਲ ਜਾਂਦੀ ਹੈ ਫੋਟੋਆਂ ਦੇਖ ਕੇ ਹਰੇਕ ਜਦੋਂ ਵੀ ਕਿਧਰੇ ਵੜਦਾ ਵੀ ਚੀਜ਼ ਚਲੋ ਬੰਦਾ ਦੇਖਦਾ ਹੈ ਕੁਛ ਨਾ ਕੁਛ। ਜਾਂ ਦੇਖੋ ਇੱਕਣਾ ਆਪਣਾ ਆਪਣਾ ਬਾਈ ਸਾਰੇ ਬੈਠੇ ਦੇਖੋ ਵੀ ਮਹਾਰਾਜ ਤੰਦਰੁਸਤੀ ਬਖਸ਼ੇ ਬਾਈ ਜਿਹੜਾ ਹੁੰਦਾ ਉਰੇ ਸਾਰਿਆਂ ਨੂੰ। ਲੋ ਬਾਈ, ਲੋ ਬਾਈ ਪਹੁੰਚ ਗਏ ਅੰਦਰ। ਬਹੁਤ ਵਧੀਆ ਅਰੇਂਜਮੈਂਟ, ਠੀਕ ਨਹੀਂ? ਸਾਰਾ ਹੀ ਜਿੰਨੇ ਵੀ ਹੈ ਮਰੀਜ਼ ਬਹੁਤ ਵਧੀਆ ਬੈਠੇ। ਹਾਂ,
ਇਹ ਸਾਡੀਆਂ ਮਾਤਾਵਾਂ ਭੈਣਾਂ ਦੀ ਰਿਹਾਇਸ਼ ਹੈ ਜੀ। ਅਜੇ ਪਤਾ ਯਾਰ, ਸੱਚੀ ਗੱਲ ਕਰਦੇ ਪਹਿਲਾਂ, ਸੱਚੀ ਗੱਲ ਚੱਲ ਇੱਕ ਵਾਰੀ ਸੱਚੀ ਗੱਲ ਕਰਦੇ, ਸੱਚੀ ਗੱਲ ਕਰਦੇ ਫਿਰ ਜੀ। ਉਹ ਆ ਗਈ ਹਲਦੀ, ਉਹ ਜੋ ਆ ਗਈ ਹਲਦੀ ਮੈਂ ਲੈ ਕੇ ਨਾ ਕਰਦੇ।
Bye bye.
ਇਹ ਸਾਡੀਆਂ ਮਾਤਾਵਾਂ ਭੈਣਾਂ ਦੀ ਰਿਹਾਇਸ਼ ਹੈ ਜੀ। ਇੱਥੇ ਸਾਡੇ ਦੋ ਫਲੋਰ ਨੇ, ਇੱਕ ਇਹ ਫਲੋਰ, ਇੱਕ ਉੱਪਰ ਵਾਲਾ ਫਲੋਰ, ਪਿੱਛੇ ਦੀ ਪੌੜੀਆਂ ਚੜ੍ਹਦੀਆਂ ਨੇ। ਦੋਨੇ ਫਲੋਰਾਂ ਤੇ ਇੱਕ ਸੌ ਸੱਠ ਵਾਰ ਦੇ ਕਰੀਬ ਸਾਡੀਆਂ ਮਾਤਾਵਾਂ ਤੇ ਭੈਣਾਂ ਰਹਿੰਦੀਆਂ ਨੇ, ਪਲੱਸ ਵੀਹ ਤੋਂ ਬਾਈ ਜੀ ਛੋਟੇ ਛੋਟੇ ਬੱਚੇ ਨੇ, ਜਿਹੜੇ ਬੱਚਿਆਂ ਨੂੰ ਜੇ ਮਾਵਾਂ ਦੇ ਪਿਆਰ ਦੀ ਲੋੜ ਆ, ਉਹ ਬੱਚੇ ਸਾਰੇ ਆਪਾਂ ਇੱਧਰ ਹੀ ਰੱਖੇ ਹੋਏ ਨੇ। ਇਹ ਤਾਂ ਰੱਖੇ ਨੇ ਇਹਨਾਂ ਜਿਹੜੀਆਂ ਮਾਤਾਵਾਂ ਭੈਣਾਂ ਠੀਕ ਹੋ ਚੁੱਕੀਆਂ ਨਾ, ਬੱਚਿਆਂ ਨੂੰ ਅਸੀਂ ਇਹਨਾਂ ਦੇ ਨਾਲ ਜੁਆਇੰਟ ਕਰ ਰੱਖਿਆ ਵਾ। ਇੱਕ ਤਾਂ ਮਾਵਾਂ ਭੈਣਾਂ ਬਿਜੀ ਰਹਿਣਗੀਆਂ ਤੇ ਬੱਚਿਆਂ ਨੂੰ ਮਾਵਾਂ ਦਾ ਪਿਆਰ ਮਿਲਦਾ ਰਹੂਗਾ। ਇਹਨਾਂ ਬੱਚਿਆਂ ਨੂੰ ਨਵਾਉਣਾ ਧਵਾਉਣਾ, ਰੋਟੀ ਪਾਣੀ ਖਵਾਉਣਾ, ਸਕੂਲ ਭੇਜਣਾ, ਹੋਮਵਰਕ ਕਰਾਉਣਾ, ਤਿਆਰ ਕਰਨਾ, ਸਾਰੀਆਂ ਜ਼ਿੰਮੇਵਾਰੀਆਂ ਸਾਡੀਆਂ ਭੈਣਾਂ ਰਲ ਮਿਲ ਕੇ ਆਪਸ ਵਿੱਚ ਬਖੂਬੀ ਨਿਭਾ ਲੈਂਦੀਆਂ ਨੇ। ਇਹ ਆਪਾਂ ਸਾਹਮਣੇ ਕੁਛ ਕੁ ਮੈਂਬਰਾਂ
ਨਹੀਂ, ਇਹ ਜਿਹੜੇ ਬੱਚੇ ਨੇ, ਇਹ ਇਹਨਾਂ ਦੇ ਭੈਣਾਂ ਦੇ ਹੀ ਨੇ ਜਾਂ ਉੱਦਾਂ ਦਾ ਮੁੰਡੇ?
ਨਹੀਂ ਨਹੀਂ ਜੀ, ਦੂਜੇ ਲੋੜੀ ਆਇਆ ਆਪਾਂ ਬਾਅਦ ਬਾਹਰ ਜਾ ਕੇ ਦੱਸੂਗਾ ਜੀ।
ਬਾਈ
ਇਹ ਆਪਾਂ ਸਾਹਮਣੇ
ਬਹੁਤ ਵਧੀਆ ਸਿਸਟਮ ਬਾਈ, ਸਾਰਾ ਕੁਝ ਦੱਸ ਵੀ ਰਿਹਾ ਹੈ।
ਤਸਵੀਰ ਨਾਲ ਤਸਵੀਰ ਐਡ ਕਰਕੇ ਨਾਲ ਇੱਥੇ ਤਸਵੀਰ ਕਰਕੇ ਆਪਾਂ ਦਿਖਾਉਣ ਲੈ ਜਾਇਆ ਕਰਦੇ ਹਾਂ ਕਿਸ ਤਰੀਕੇ ਨਾਲ ਇਹ ਪਰਿਵਾਰ ਸਾਰਾ
ਸਾਰੇ ਬਾਈ ਆਰਾਮ ਨਾਲ ਪਏ ਆ, ਕੋਈ ਦਿੱਕਤ ਨਹੀਂ। ਬਹੁਤ ਵਧੀਆ ਅਰੇਂਜਮੈਂਟ ਹੈ ਵੀ ਛੇ ਮੰਜ਼ਿਲਾ ਇਹ, ਮੰਨ ਲਓ ਜਿੱਥੇ ਖੜੇ ਸੀ ਪਹਿਲੀ ਮੰਜ਼ਿਲ 'ਚ ਆਏ ਹਾਲੇ।
ਫਲੋਰਾਂ ਦੇ
ਬਾਕੀ ਬਾਈ ਆਹ ਟਾਈਮ ਚੱਲ ਰਿਹਾ।
ਹਾਂਜੀ ਹਾਂਜੀ ਪਰਮਨੈਂਟ।
ਬਿੱਟੂ ਠੀਕ ਆ ਤਾਂ ਬਹੁਤ ਸਫਾਈ ਦੇਖਣ ਵਾਲੇ ਹੈਂ, ਦੇਖਣ ਵਾਲੇ ਅਰੇਂਜਮੈਂਟ ਬਾਈ
ਸਫਾਈ ਵੀ ਨਾਲੇ ਬਹੁਤ ਘੈਂਟ ਆ।
ਦੱਸਦੀ ਹੈ ਨਾ ਅੰਦਰ। ਸਤਿ ਸ੍ਰੀ ਅਕਾਲ ਜੀ।
ਨਹੀਂ ਜੀ, ਸਾਡੇ ਕੋਲ ਸਿਰਫ ਜਿਹੜੇ ਪੈਂਹਠ ਸੱਤਰ ਦੇ ਕਰੀਬ ਬੱਚੇ ਰਹਿੰਦੇ ਨੇ, ਉਹਨਾਂ ਸਿਰਫ ਚਾਰ ਜਾਂ ਪੰਜ ਬੱਚੇ ਨੇ ਜਿਨ੍ਹਾਂ ਦੇ ਪੇਰੈਂਟਸ ਨਾਲ ਨੇ, ਕਿਸੇ ਦੀ ਮੰਮੀ ਜਾਂ ਡੈਡੀ, ਅਦਰਵਾਈਜ਼ ਸਾਰੇ ਬੱਚੇ ਸਿੰਗਲ ਹੀ ਆ।
ਦੇਖ ਬਿੱਟੂ ਬੈਠਣ ਵਾਲਿਆਂ ਨੂੰ ਕਿੰਨਾ ਵਧੀਆ ਬਣਾਇਆ ਵਾ, ਕਿੰਨਾ ਵਧੀਆ ਬੈਠਣ ਨੂੰ ਬਣਾਇਆ ਵਾ ਹਨਾ। ਲਓ ਬਾਈ ਮੌਸਮ ਵੀ ਧੁੱਪ ਪੂਰੀ ਨਿਕਲੀ ਵੀ ਹੈ।
ਬਾਈ ਬਹੁਤ ਸੇਵਾ ਤਗੜੀ ਹੈ ਬਾਈ। ਇੱਧਰ ਕੱਪੜੇ ਕੁੱਪੜੇ ਧੋ ਕੇ ਜਿਹੜੇ ਟੰਗੇ ਜਾਂਦੇ, ਮਸ਼ੀਨਾਂ ਲੱਗੀਆਂ ਵੀਆਂ ਕਹਿੰਦੇ। ਨਿਕਲੇ ਬਾਈ, ਗੇਟ ਨਾਲ ਦੀ ਨਾਲ ਬੰਦ, ਹਰੇਕ ਦੀ ਆਪਣੀ ਆਪਣੀ ਡਿਊਟੀ।
ਗਰੀਬਾਂ ਥਾਂ ਕੋਈ ਨਹੀਂ। ਇਹ ਸਾਡਾ ਸਾਹਮਣੇ ਜੀ ਗੁਰੂ ਘਰ ਆ ਸਾਡਾ। ਸਭ ਦੇ ਸਾਰੇ ਭੈਣ ਭਰਾ ਦੇ, ਸਭ ਸਾਰੇ ਧਰਮਾਂ ਦੇ ਭੈਣ ਭਰਾ ਆਪਣੇ ਕੋਲੇ ਰਹਿੰਦੇ ਨੇ। ਸਭ ਦਾ ਸਾਂਝਾ ਇੱਕ ਆਪਾਂ ਗੁਰੂ ਘਰ ਬਣਾ ਰੱਖਿਆ ਜੀ। ਇੱਥੇ ਸਾਰੇ ਭੈਣ ਭਰਾ ਇੱਥੇ ਰਲ ਮਿਲ ਕੇ ਤੜਕੇ ਕੋਈ ਅੰਡਾ ਦਾਲਾਂ ਪਾਈ ਜਾਂਦੇ ਨੇ।
ਇਹ ਆ ਗਿਆ ਲੰਗਰ ਘਰ ਬਾਈ, ਜੋ ਆਈ ਜਾਂਦਾ। ਲੋ ਬਾਈ, ਚਲੋ ਬਹੁਤ ਵਧੀਆ ਬਾਈ, ਫੈਮਿਲੀ ਟਾਈਪ ਰਹਿੰਦੇ ਆ ਸਾਰੇ, ਹਨਾ ਬਿੱਟੂ? ਫੈਮਿਲੀ ਟਾਈਪ ਰਹਿੰਦੇ ਸਾਰੇ, ਹਨਾ?
ਹੂੰ, ਵਧੀਆ।
ਲੋ ਬਾਈ, ਆ ਜਾ ਬਿੱਟੂ, ਆ ਜਾ ਬਾਬਾ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ। ਸਾਰੀ ਬਾਈ ਸੇਵਾ ਚੱਲ ਰਹੀ ਨਿਰੰਤਰ। ਲੋ ਬਾਈ, ਦਫ਼ਤਰ ਤੋਂ ਬਾਹਰ ਆ ਚੁੱਕੇ ਆਪਾਂ। ਹਾਂ ਵੀ ਬਿੱਟੂ, ਵਧੀਆ ਲੱਗਿਆ?
ਬਹੁਤ ਵਧੀਆ ਬਾਈ, ਵਧੀਆ ਵਧੀਆ। ਹਾਂ ਹਾਂ, ਬਹੁਤ ਵਧੀਆ ਸੇਵਾ, ਸਾਫ਼ ਸਫਾਈ ਦੀ ਪ੍ਰਬੰਧ ਬਹੁਤ ਵਧੀਆ ਸਫਾਈ ਵੀ ਇੱਕ ਨੰਬਰ।
ਵਧੀਆ ਸੇਵਾ ਹਨਾ? ਠੀਕ ਹੈ, ਵਧੀਆ ਵਧੀਆ ਸੇਵਾ ਚੱਲ ਰਹੀ ਹੈ ਨਾ।
ਹਾਂ, ਬਹੁਤ ਵਧੀਆ, ਘੈਂਟ ਆ ਬਈ।
ਲੋ ਭਾਈ, ਚੰਗੀ ਗੱਲ ਹੈ, ਆਏ ਵੀ ਬਾਈ ਅਸੀਂ ਦੋ ਤਿੰਨ ਘੰਟੇ ਦੇ ਵਿੱਚ, ਠੀਕ ਨੀ?
ਹਾਂ, ਚੰਗੀ ਗੱਲ ਆ ਬਾਈ। ਹਾਂ, ਸਾਨੂੰ ਪਹਿਲਾਂ ਰਾਹ ਦਾ ਨਹੀਂ ਪਤਾ ਲੱਗਿਆ, ਤਾਂ ਕਰਕੇ ਲੇਟ ਹੋ ਗਏ ਬਾਈ।
ਹਾਂ, ਪਰ ਬਿੱਟੂ ਆਏ ਕਰਨਾ ਆਪਾਂ ਨੇ।
ਹਾਂ, ਵਧੀਆ, ਹੁਣ ਚੱਲ ਰਾਹ ਦਾ ਪਤਾ ਲੱਗ ਗਿਆ, ਹੁਣ ਛੇਤੀ ਆ ਜੇ ਕਰਨਾ।
ਹੂੰ, ਕੁਛ ਕੁਛ ਚੀਜ਼ਾਂ ਅਸੀਂ ਬਾਈ ਦਿਖਾ ਨਹੀਂ ਚੱਕੇ ਵੀ ਜਿਹੜੀਆਂ ਪ੍ਰਾਈਵੇਟ ਚੀਜ਼ਾਂ ਚਲੋ ਹੁੰਦੀਆਂ ਵੀ ਆ, ਠੀਕ ਨੀ?
ਹਾਂ। ਹਾਂ, ਬਾਕੀ ਬਹੁਤ
ਤੇ ਚੱਕ ਬਾਈ ਹੁਣ ਆਪਣੀ ਗੱਡੀ, ਹੈਲਮਟ ਚੱਕ ਲੈ ਆਪਣਾ।
ਮੈਨੂੰ।
ਚਲੋ ਬਾਈ ਚੱਲਦੇ ਆ। ਲੋ ਬਾਈ, ਸੁਬਾਹ ਸੁਬਾਹ ਮੀਂਹ ਸ਼ੁਰੂ। ਡੋਡੀ ਦੇਖੋ ਬਾਈ ਕਿੱਕਣਾ ਉੜ ਰਹੀ ਹੈ, ਜਿੱਕਣਾ ਮੀਂਹ ਪੈਂਦਾ ਖੇਤਾਂ 'ਚ, ਜਿਹੜਾ ਜਿਹੜਾ 'ਚ ਜ਼ਿਆਦਾ ਹੈ ਬਾਈ। ਆਹ ਦੇਖੋ ਲੈ ਬਾਈ, ਹੋ ਗਿਆ ਕੰਮ। ਆ ਲੋ, ਮੀਂਹ ਪੈ ਰਿਹਾ।
ਉਹ ਜਿਹੀ ਹੋਇਆ ਬਾਈ, ਡੋਡੀ ਐ ਨੁੜਦੀ ਦਿਖੀ। ਉਹ ਦੇਖੋ ਇੱਥੇ ਜਿਹਨੂੰ ਵੀ ਪਈ ਵੀ ਆ, ਆਹ ਧੰਨ ਨਿਸਰ ਰਹੇ ਆ ਹਲੇ। ਚਲੋ ਹੈ ਤਾਂ ਠੀਕ ਆ, ਧੋ ਹੋ ਜਵੇ ਜੇ। ਲੋ ਜੀ, ਅੱਧਾ ਘੰਟਾ ਹੋ ਗਿਆ ਪੈਂਦੇ ਨੂੰ ਮੀਂਹ, ਹੁਣ ਦੁਬਾਰਾ ਤੋਂ ਬਾਅਦ ਬਾਈ ਦਸਤਕ ਦੇਤੀ ਵੀ ਆ ਲੋ। ਹੁਣ ਬਾਈ ਦੇਖ ਲਓ, ਮੀਂਹ ਹਟਦਾ ਇੱਕ ਕਣਾ ਦਿਖਦਾ ਸਾਫ। ਪਹਿਲਾਂ ਦੇਖੋ ਵੀ ਡੋਡੀ ਸਾਰੀ ਉੱਡਦੀ ਰਹੀ। ਆ ਲੋ, ਹੁਣ ਤਾਂ ਖੇਤ 'ਚ ਵੀ ਆ ਜਿਹੜਾ ਪਾਣੀ ਲੱਗ ਗਿਆ ਖੜਨ। ਹੂੰ ਹੂੰ ਚਲੋ ਚੱਲੀ ਜਾਂਦਾ ਕੰਮ, ਬਾਕੀ ਮੌਸਮ ਜਿਹੜਾ ਹੋਈ ਜਾਂਦਾ, ਠੀਕ ਨੀ। ਆ ਲੋ ਇੱਧਰ ਨੂੰ ਬਾਈ ਸਾਰੇ ਹੁਣ ਪੂਰਾ ਹੋ ਗਿਆ ਮੀਂਹ, ਮੌਸਮ ਬੱਦਲ ਵੀ ਘੁਲ ਗਿਆ, ਦੇਖੋ ਪੈਂਦਾ ਦਿਖਦਾ। ਬਾਕੀ ਚੱਲੀ ਜਾਂਦਾ ਕੰਮ ਬਾਈ। ਲੇਜ਼ਰ ਤੋਂ ਬਾਅਦ ਹੁਣ ਰੇਹ ਪੈ ਕੇ ਬਹਾਈ ਸ਼ੁਰੂ ਕਰਨੀ ਤੀ, ਬਸ ਕੰਮ ਰੁਕ ਗਿਆ ਦੋ ਦਿਨ ਖਾਤਰ ਸਮਝ ਲਓ ਵੀ ਆਹ ਖੇਤ ਪਾਣੀ ਪੀ ਰਹੇ ਆ। ਹੂੰ ਲੋ ਬਾਈ, ਕੰਮ ਹੋ ਗਿਆ ਠੱਪ, ਮੀਂਹ ਵਾਲਿਆਂ ਨੇ ਫੁੱਲ ਦਸਤਕ ਦੇਤੀ ਆ, ਦੇਖ ਲਓ। ਪਈਆਂ 'ਚ ਵੀ ਬਾਈ ਪਾਣੀ ਖੜ ਗਿਆ ਪੂਰਾ, ਆਪਣੇ ਘਰ ਨੂੰ ਜਾਣਾ ਪਿਆ, ਬੱਦਲ ਘੁਲਿਆ ਵਾ ਹਲੇ ਵੀ, ਬਾਕੀ ਪਈ ਜਾਂਦਾ ਮੀਂਹ। ਕਾਲੇ ਆਪਾਂ ਨੇ ਬਾਈ ਨਾਲੇ ਲੈ ਚੱਲੇ ਆਪਣੇ। ਉਹ ਬੰਦਾ ਜਾ ਰਿਹਾ ਸਾਡਾ ਇੱਕ ਮੂਹਰੇ ਜਿਹਨੇ ਰੇਹ ਪਾਉਣਾ ਤਾਂ ਨਾਲ ਦੀ ਨਾਲ। ਹਾਂ ਰਾਜੂ, ਮੀਂਹ ਪੈ ਗਿਆ ਹੁਣ
ਮੀਂਹ ਬਹੁਤ ਪਿਆ ਜੀ ਅੱਜ।
ਹਨਾ। ਲੈ ਪਹੀਆਂ ਤੇ ਖੇਤਾਂ ਕੰਨੀ ਨੂੰ ਪਾਣੀ ਉਤਰ ਗਿਆ। ਚਲੋ ਡੋਡੀ ਦਾ ਵੀ ਇਲਾਜ ਹੋ ਗਿਆ ਨਾਲ ਦੀ ਨਾਲ, ਧੋ ਹੋ ਗਈ, ਠੀਕ ਨੀ। ਚੱਲਦਾ ਕੰਮ ਬਾਈ।